ਤੇ ਰੇਟ ਵੀ ਬਾਈ ਦੇ ਤਕਰੀਬਨ ਸਹੀ ਹੁੰਦੇ ਜਿੰਨੀ ਵੀਡੀਓ ਪਾਈਆਂ ਬਾਈ, ਨਾਲ ਦੇ ਨਾਲ ਲੰਗਰ ਪੈ ਗਏ ਆ।
ਹਾਂ ਜੀ, ਉਹਦੀ ਇੱਕ ਵੀ ਨਹੀਂ ਰਿਹਾ ਆਪਣਾ ਕਿਤੇ ਵੀ ਆਪਾਂ ਕਹਿ ਦਈਏ ਵੀ ਇੱਕ ਪਸ਼ੂ ਰਿਹਾ।
ਠੀਕ ਆ ਭਰਾ, ਕਿਉਂਕਿ ਬਾਈ ਦੇ ਰੇਟ ਸਹੀ ਹੁੰਦੇ ਨਾ ਇਸ ਕਰਕੇ ਆ। ਤੇ ਰੇਟ ਦਾ ਤੁਹਾਨੂੰ ਪਤਾ ਹੀ ਹੈ ਜੀ, ਬਾਈ ਬਾਹਲੇ ਨਹੀਂ ਮੰਗਦਾ। ਥਣ ਥੁਣ ਲੇਵਾ ਲੂਵਾ ਕਰਮਾਂ ਵਾਲੇ ਦਾ ਬਹੁਤ ਸੋਹਣਾ। ਲਿਓ ਭਰਾ ਮੋੜ ਦਿਓ। ਲਓ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਤੇ ਦੋ ਗਾਵਾਂ, ਇੱਕ ਦੇਸੀ ਗਾਂ ਉਧਰ ਬਗਲ 'ਚ ਬਈ ਖੜੀ ਆ ਤੇ ਉਹਦਾ ਬੱਚਾ ਬਗਲ 'ਚ ਹੀ ਆ ਤੇ ਗਾਂ ਖੜੀ ਆ ਭਰਾ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ?
ਮੇਰਾ ਨਿਰੰਜਨ ਸਿੰਘ ਜੀ, ਸਹਿਣਾ ਜੀ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ? ਠੀਕ ਆ। ਵੈੜ ਦੀ ਜਾਣਕਾਰੀ ਵੀਰੇ ਆਪਣੀ ਦੀ।
ਬੈੜ ਜੀ, ਇਹਦੇ ਥੱਲੇ ਦੁੱਧ ਆ ਤੇਰਾਂ ਕਿਲੋ ਜੀ, ਤੇ ਸੂਈ ਨੂੰ ਇਹਨੂੰ ਹੋ ਗਿਆ ਹੋਊ ਪੰਦਰਾਂ ਦਿਨ।
ਠੀਕ ਆ। ਠੀਕ ਆ।
ਮਗਰ ਇਹਦੇ ਬੱਸਾ ਬੱਸਾ ਕਿਤੇ ਛੱਡਿਆ ਨਹੀਂ, ਉਹੀ ਚੋਲੀ ਦੀ ਆ, ਦੁੱਧ ਪਾ ਦੀਦਾ ਉਹਨੂੰ।
ਠੀਕ ਆ। ਬੱਚਾ ਠੀਕ ਆ, ਉਹ ਬਗਲ ਚ ਕਰਿਆ।
ਹਾਂ ਹਾਂ, ਉਹ ਦੂਜੇ ਪਾਸੇ ਪਸ਼ੂ ਖੜੇ ਆ, ਉੱਥੇ ਖੜਾ।
ਠੀਕ ਆ, ਦੇਸੀ ਦੇਸੀ ਗਾਂ ਖੜੀ ਆ।
ਹਾਂ, ਦੇਸੀ ਗਾਂ ਕੋਲ ਖੜਾ।
ਇਹਦਾ ਭਰਾ ਪਹਿਲੀ ਰੇਟ ਦੱਸ ਦੇ ਯਾਰ, ਤੇਰੇ ਰੇਟ ਜਾਇਜ਼ ਹੁੰਦੇ ਆ।
ਇਹਦਾ ਰੇਟ ਪੰਤਾਲੀ ਹਜ਼ਾਰ ਦੀ ਆ ਜੀ।
ਦੇਣੀ ਕਿੰਨੇ ਦੀ ਆਪਾਂ?
ਦੇਣੀ ਮੌਕੇ ਤੇ ਮਾਨਤਾਨ ਕਰਦਾ ਇਹਦਾ।
ਕਰ ਦੋਗੇ?
ਹਾਂਜੀ, ਦੋ ਡੰਗ ਚੋਵੇ ਭਾਵੇਂ ਚਾਰ ਚੋਲੇ, ਭਾਵੇਂ ਮਿਲ ਲੈ ਰੋਜ਼ ਆ ਕੇ।
ਕਿੰਨੇ ਡੰਗ? ਦੋ ਡੰਗ। ਠੀਕ ਆ।
ਹਾਂਜੀ, ਤੇਰਾਂ ਕਿਲੋ ਦੁੱਧ ਆ ਗਾਂ ਥੱਲੇ।
ਲੋ ਭਰਾ, ਤੇਰਾਂ ਲੀਟਰ ਦੁੱਧ ਤੇ ਤੋਰ ਕੇ ਦਿਖਾ ਦਿਓ ਭਰਾ। ਬੱਚਾ ਉਧਰ ਬੈਠਾ, ਬੱਚਾ ਛੱਡਣਾ ਛੱਡਣਾ, ਬਾਈ ਕਹਿੰਦਾ ਨਹੀਂ ਛੱਡਣਾ, ਬਸ ਠੀਕ।
ਸਾ ਛੱਡਿਆ ਨਹੀਂ ਮੈਂ ਤਾਂ ਕਿਤੇ, ਜੇ ਅਗਲੇ ਨੇ ਛੱਡਣਾ ਛੱਡ ਲੈ।
ਹੂੰ ਹੂੰ ਲਓ ਜੀ, ਚੈੱਕ ਕਰੋ, ਚੰਗਾ ਕੱਦ ਬੈਠਾ, ਸਨੱਖ ਪੁਣਾ ਕੰਨ ਕੁੰਨ। ਲਓ ਜੀ, ਤੋਰਾ ਤੁਹਾਡੇ ਸਾਹਮਣੇ। ਲਿਆ ਭਰਾ ਮੋੜ ਲੈ, ਬਸ ਤੋਰੇ ਦਿਖਾਉਣਾ ਹੁੰਦਾ ਆਪਾਂ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ। ਸਵੇਰ ਦੀ ਚਵਾਈ ਹੋਈ ਵੀ ਵੀਰੇ ਹਨਾ?
ਹੈਂ, ਹਾਂਜੀ ਹਾਂਜੀ,
ਸਵੇਰੇ ਚਵਾਈ ਹੋਈ ਵੀ, ਹੁਣ ਚਵਾਈ ਸ਼ਾਮ ਵਾਲੀ ਕਰ ਸਕਦਾ ਅਗਲਾ। ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਦੱਸਤਾ, ਬਿਲਕੁਲ ਜਾਇਜ਼ ਹੀ ਹੁੰਦੇ ਬਾਈ ਦੇ ਰੇਟ ਫੌਜੀ ਦੇ। ਹਾਂਜੀ ਬਾਈ, ਦੂਜੀ ਝੋਟੀ ਦੀ ਦੱਸੋ ਜਾਣਕਾਰੀ।
ਦੂਜੇ ਸੂਏ ਆ ਜੀ ਇਹ।
ਹਾਂਜੀ
ਦੁੱਧ ਦੇ ਥੱਲੇ ਹੈਗਾ ਨੌ ਕਿਲੋ।
ਠੀਕ ਆ।
ਇਹ ਬੱਚੇ ਤੇ ਕਿਤੇ ਮਿਲ ਪੈਂਦੇ ਨਹੀਂ, ਬਿਨਾਂ ਬੱਚੇ ਤੋਂ ਚਾਟ ਪਾ ਲਾ, ਜਦੋਂ ਮਰਜ਼ੀ ਚੋਲਾ, ਦੋਨੇ ਟਾਈਮ।
ਜੇ ਜੇ ਬੱਚਾ ਛੱਡਣਾ ਬੱਚਾ ਛੱਡ ਲਾ, ਜੇ ਨਹੀਂ ਛੱਡਣਾ ਨਾ ਛੱਡ।
ਬੱਚਾ ਛੱਡ ਲਈ। ਹਾਂ, ਨਾ, ਬੱਚੇ ਤੋਂ ਤਕਰੀਬਨ ਕਿਤੇ ਹਿੱਲ ਸਕਦੀ ਆ, ਉਹ ਨਹੀਂ ਹਿੱਲਦੀ।
ਠੀਕ ਆ।
ਉਹ ਤਾਂ ਇਹ ਜਦੋਂ ਚਾਟ ਪਾ ਦੀ ਉਹਦੀ ਭੱਜ ਕੇ ਮਿਲ ਪੈਂਦੀ, ਜਦੋਂ ਭਾਵੇਂ ਦੋ ਡੰਗ ਚੋਲੇ ਅਗਲਾ।
ਸੂਆ ਕਿਵੇਂ ਪਹਿਲਾਂ?
ਦੂਜੇ ਸੂਏ ਜੀ।
ਦੂਜਾ ਸੂਆ ਸੂਈ ਵੀ ਆ।
ਹਾਂਜੀ ਹਾਂ, ਕੱਟਾ ਜੀ।
ਬੱਚਾ ਕੀ ਮਗਰ? ਮਾੜਾ ਦਿਖਾ ਦਿਓ, ਮਾੜਾ ਕੱਟਾ ਵੀ ਦਿਖਾ ਦਈਏ। ਲਓ ਜੀ, ਕੱਟਾ ਦੇਖ ਸਕਦੇ ਹੋ ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ। ਫੌਜੀ ਬਾਈ ਰੇਟ ਦੇ ਯਾਰ ਜਿਵੇਂ ਜਾਇਜ਼ ਦੱਸ ਦਿਓ,
ਰੇਟ ਇਹਦਾ ਜੀ ਮੁੱਲ ਅੱਸੀ ਹਜ਼ਾਰ ਆ ਜੀ।
ਦੇਣੀ ਕਿੰਨੇ ਦੀ ਆ?
ਦੇਣੀ ਮੌਕੇ ਤੇ ਮਾਨਤਾਨ ਖੁੱਲਾ ਕਰ ਦਾਂਗੇ ਜੀ।
ਠੀਕ ਆ। ਲਓ ਤੋਰ ਦੋ। ਬਾਈ ਕਹਿੰਦਾ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਥਣ ਤੁਹਾਨੂੰ ਬਹੁਤ ਸੋਹਣਾ ਕਰਮਾਂ ਵਾਲੀ ਦਾ, ਠੀਕ ਹੈ ਨਾ। ਖੁੱਲੀ ਆਫਰ ਆ ਬਾਈ ਦੀ ਤੇ ਰੇਟ ਵੀ ਬਾਈ ਦੇ ਤਕਰੀਬਨ ਸਹੀ ਹੁੰਦੇ ਜਿੰਨੀ ਵੀਡੀਓ ਪਾਈਆਂ ਬਾਈ, ਨਾਲ ਦੇ ਨਾਲ ਲੰਗਰ ਪੈ ਗਏ ਆ।
ਹਾਂ ਜੀ, ਉਹਦੀ ਇੱਕ ਵੀ ਨਹੀਂ ਰਿਹਾ ਆਪਣਾ ਕਿਤੇ ਵੀ ਆਪਾਂ ਕਹਿ ਦਈਏ ਵੀ ਇੱਕ ਪਸ਼ੂ ਰਿਹਾ।
ਠੀਕ ਆ ਭਰਾ, ਕਿਉਂਕਿ ਬਾਈ ਦੇ ਰੇਟ ਸਹੀ ਹੁੰਦੇ ਨਾ ਇਸ ਕਰਕੇ ਆ। ਤੇ ਰੇਟ ਦਾ ਤੁਹਾਨੂੰ ਪਤਾ ਹੀ ਹੈ ਜੀ, ਬਾਈ ਬਾਹਲੇ ਨਹੀਂ ਮੰਗਦਾ। ਥਣ ਥੁਣ ਲੇਵਾ ਲੂਵਾ ਕਰਮਾਂ ਵਾਲੇ ਦਾ ਬਹੁਤ ਸੋਹਣਾ। ਲਿਓ ਭਰਾ ਮੋੜ ਦਿਓ। ਲਓ ਜੀ, ਝੋਟੀ ਸਕੀਨ, ਕੱਦ ਵੱਡ, ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਅੱਖਾਂ ਲੀਲੀਆਂ ਚਿੱਟੀਆਂ। ਲਓ ਜੀ, ਬੰਦ ਭਰਾ ਟਾਈਟ ਜਾ ਕਰਕੇ। ਚਵਾਈ ਹੋਈ ਵੀ ਆ ਸਵੇਰ ਦੀ, ਹੁਣ ਸ਼ਾਮ ਦਾ ਟਾਈਮ ਆ, ਠੀਕ ਆ। ਲਓ ਜੀ, ਇੱਕ ਮਿੰਟ ਵੀਰੇ, ਆਪਾਂ ਦਿਖਾ ਦਈਏ ਅੱਖਾਂ ਉੱਖਾਂ ਜੀ, ਮੂੰਹ ਦੇਖ ਸਕਦੇ ਹੋ। ਲਓ ਜੀ, ਦੋਨੇ ਚਿੱਟੀਆਂ ਅੱਖਾਂ ਲੀਲੀਆਂ, ਠੀਕ ਹੈ ਜੀ। ਰੇਟ ਬਾਈ ਨੇ ਇਹਦਾ ਦੱਸਤਾ ਆਪਾਂ ਨੂੰ। ਹਾਂਜੀ ਬਾਈ, ਤਿੰਨ ਨੰਬਰ ਦਾ।
ਇਹਦੇ ਥੱਲੇ ਛੇ ਕਿਲੋ ਦੁੱਧ ਆ ਜੀ।
ਹਾਂਜੀ।
ਭਾਵੇਂ ਇਹਨੂੰ ਦੁਪਹਿਰੇ ਚੋਲਾ, ਦਿਨ ਚ ਦੀ ਤਿੰਨ ਵਾਰੀ ਚੋਲਾ, ਤਸੱਲੀ ਕਰਕੇ ਅਗਲਾ ਲਿਜਾਵੇ।
ਠੀਕ ਆ। ਹਾਂਜੀ।
ਸੀਲ ਇੰਨੀ ਆ।
ਹਾਂ।
ਦੁੱਧ ਦਾ ਸੇਵਾ ਦੇ ਡੂਢ ਮਹੀਨਾ ਇਹਨੂੰ ਗੱਭਣ ਹੋ ਗਿਆ, ਪੰਜ ਤਰੀਕ ਦੀ ਚੋਰੀ ਵੀ ਹੈ।
ਠੀਕ ਆ।
ਹਾਂਜੀ।
ਚਾਹੇ ਦੋ ਢੰਗ ਚੋਲੇ,
ਭਾਵੇਂ ਤਿੰਨ ਚੋਲੇ ਜੀ, ਭਾਵੇਂ ਦੁਪਹਿਰੇ ਚੋਲੇ, ਤੜਕੇ ਅੱਠ ਵਜੇ ਚੋਲੇ, ਦੁਪਹਿਰੇ ਵੀ ਚੋਲਾ ਬਾਰਾਂ ਵਜੇ।
ਠੀਕ ਆ। ਲੀਲੀ ਰਾਵੀ ਆ।
ਹਾਂਜੀ।
ਤੋਰ ਦੋ ਭਰਾ। ਲੋ ਭਰਾ, ਪੈਰ ਚਿੱਟੇ ਥੋੜੇ ਜਿਹੇ ਪੈਰ ਮਗਰਲੇ, ਮੂਹਰਲੇ ਕਾਲੇ ਆ ਤੇ ਮੱਥੇ ਵੱਲ ਆ ਤੇ ਅੱਖਾਂ ਚਿੱਟੀਆਂ ਲੀਲੀਆਂ। ਤੇ ਫੌਜੀ ਬਾਈ, ਰੇਟ ਇਹਦਾ ਭਰਾ?
ਰੇਟ ਇਹਦਾ ਜੀ ਫੋਨ ਤੇ ਦੱਸ ਦਾਂਗੇ।
ਇਹਦਾ ਰੇਟ ਫੋਨ ਤੇ ਭਰਾ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲਿਆਂ ਦਾ। ਲਓ ਜੀ, ਮੋੜ ਦੋ ਭਰਾ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ, ਠੀਕ ਹੈ ਜੀ। ਬਾਈ ਕੋਲ ਚਾਰ ਨਗ ਪਕਾਊ ਆ, ਚਾਰਾਂ ਦਾ ਬਾਈ ਜੀ ਨਾਲ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਮਾਨਤਾ। ਹਾਂਜੀ ਬਾਈ, ਬਾਈ ਕੋਲ ਦੇਸੀ ਗਾਂ ਪਕਾਊ ਆ ਭਰਾ, ਪੰਜ ਮਹੀਨੇ ਦੀ ਗੱਭਣ, ਰੇਟ ਹੈਗਾ ਇਹਦਾ ਪੰਜ ਹਜ਼ਾਰ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਗਾਂ ਦਾ ਬੱਸਾ ਭਰਾ, ਠੀਕ ਹੈ ਨਾ। ਉਧਰ ਖੜੀ ਹੈ ਗਾਂ ਬਾਈ ਦੇ ਘਰੇ ਤੇ ਇੱਧਰ ਬਗਲ 'ਚ ਦੋ ਥਾਂ ਗਾਂ, ਤਾਂ ਕਰਕੇ ਇਸ ਕਰਕੇ ਤੁਹਾਨੂੰ ਬੱਸਾ ਪਹਿਲਾਂ ਦਿਖਾਤਾ। ਜਿਹੜੀ ਗਾਂ ਦੀ ਵੀਡੀਓ ਉਧਰ ਵੱਡੀ ਵੀਡੀਓ ਦਿਖਾਵਾਂਗੇ, ਉਹਦੇ 'ਚ ਤੁਹਾਨੂੰ ਦਿਖਾ ਦਾਂਗੇ ਉਹਦਾ ਬੱਚਾ ਇਹ, ਠੀਕ ਹੈ ਜੀ। ਹੁਣ ਬਾਈ ਕਹਿੰਦਾ ਖੁੱਲਾ ਡੁੱਲਾ ਕਰ ਦਾਂਗੇ। ਵੀਡੀਓ ਸ਼ੇਅਰ, ਕਮੈਂਟ, ਲਾਈਕ ਬਾਈ ਬਣ ਕੇ ਕਰ ਦਿਆ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਭੈਣ ਭਰਾਵਾਂ ਦਾ, ਠੀਕ ਹੈ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.